ਜਿਹੜੇ ਕਹਿੰਦੇ ਨੇ ਨਾ ਕਿ ਅਰਦਾਸ ਕਰਦੇ ਆ ਫਿਰ ਵੀ ਘਰ 'ਚ ਪੈਸਾ ਨਹੀਂ ਟਿਕਦਾ, ਤੁਹਾਡੀਆਂ ਅਰਦਾਸਾਂ ਗਲਤ ਨੇ। ਪੈਸੇ ਦੀ ਅਰਦਾਸ ਕਰਦੇ ਪੈਸਾ ਤੇ ਆ ਜਾਂਦਾ ਹੈ, ਪਰ ਦਿੱਕਤ ਹੈ ਟਿਕਦਾ ਨਹੀਂ ਹੈ, ਕਿਉਂਕਿ ਪੈਸੇ ਦਾ ਸੁਭਾਅ ਹੈ ਚਲੰਤ ਹੈ, ਜਿਵੇਂ ਪਾਣੀ ਦਾ ਸੁਭਾਅ ਚਲੰਤ ਹੈ, ਪੌਣ ਦਾ ਸੁਭਾਅ ਚਲੰਤ ਹੈ। ਸੋ ਪੈਸਾ ਮੰਗੋਗੇ ਪੈਸਾ ਆਏਗਾ। ਕਈ ਕਹਿੰਦੇ ਜੀ ਆਉਂਦਾ ਪੈਸਾ ਬਹੁਤ ਹੈ, ਟਿਕਦਾ ਨਹੀਂ ਹੈ। ਟਿਕਣਾ ਪੈਸੇ ਦਾ ਸੁਭਾਅ ਹੀ ਨਹੀਂ ਹੈ। ਸੋ ਪੈਸਾ ਨਹੀਂ ਮੰਗਣਾ ਕਦੇ ਵੀ, ਜਦੋਂ ਮੰਗਣਾ ਬਰਕਤ ਮੰਗਣੀ ਹੈ। ਸਾਹਿਬ ਸੱਚੇ ਪਾਤਸ਼ਾਹ, ਇੱਕ ਇੱਕ ਰੁਪਈਆ ਮੇਰਾ ਅਰਬਾਂ ਵਰਗਾ ਹੋਵੇ, ਇੰਨੀ ਬਰਕਤ ਦੇ। ਫਿਰ ਸੁੱਖ ਨਹੀਂ ਮੰਗਣਾ, ਸੁੱਖ ਦੇ ਨਾਲ ਦੁੱਖ ਵੀ ਤੇ ਆਉਂਦਾ ਨਾ। ਫਿਰ ਇਕੱਲਾ ਸੁੱਖ ਨਹੀਂ, ਸੁੱਖ ਦੁੱਖ ਦੋਵੇਂ ਦਰ ਕੱਪੜਿਆਂ। ਮੰਗਣਾ ਕੀ? ਆਨੰਦ। ਫਿਰ ਭਾਵੇਂ ਤਵੀ ਤੇ ਬੈਠੇ ਹੋ, ਚਾਹੇ ਸਿਰ ਤੇ ਆਰਾ ਹੋਵੇ, ਉਹ ਭੰਗ ਨਹੀਂ ਹੁੰਦਾ ਕਦੇ ਵੀ। ਸੋ ਕੀ ਚੀਜ਼ ਮੰਗਣੀ ਹੈ? ਇੱਕ ਤੇ ਮੰਗਣੀ ਬਰਕਤ, ਦੂਜਾ ਮੰਗਣਾ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।